ਯਾਰ ਥੋੜਾ ਪਿੱਛੇ ਆਇਓ। ਭਾਈ ਵੇਖਿਓ ਮਾੜਾ।
ਆ ਕਮਾਂਡੋ ਹੀ ਮੇਰਾ ਭਰਾ, ਉਹ ਮੇਰਾ ਭਰਾ ਰਵੇਲ ਸਿੰਘ ਕਮਾਂਡੋ ਜੇ ਹੀ। ਉਹ 84 ਵੇਲੇ ਮੈਂ ਨੇ ਪੱਗਾਂ ਧੋਤੀਆਂ ਜੇ, ਮੈਂ ਪੱਗਾਂ ਧੋਤੀਆਂ ਆਪਣੇ ਭਰਾ ਦੀਆਂ। ਮੈਂ ਛੋਟੀ ਜਿਹੀ ਆ, ਮੈਨੂੰ ਸਾਰਾ ਕੁਝ ਨਹੀਂ ਜੇ ਚੰਗਾ ਲੱਗਦਾ ਤੁਹਾਡੇ ਅਦਾਲਤ, ਨਾ ਤੁਹਾਡੇ ਕਾਨੂੰਨ ਚੰਗੇ ਲੱਗਦੇ, ਨਾ ਤੁਹਾਡੇ ਕਿਸਾਨ ਚੰਗੇ ਲੱਗਦੇ। ਕੀ ਕਰਾਂ, ਮੈਨੂੰ ਨਹੀਂ ਉਹ ਕਿਸਾਨ ਵੀ ਤੁਹਾਡੇ ਚੰਗੇ ਲੱਗਦੇ, ਮੈਨੂੰ ਨਹੀਂ ਉਹ ਕੋਈ ਨਹੀਂ ਉਹ ਚੰਗਾ ਲੱਗਦਾ, ਨਾ ਕਿਸਾਨ ਚੰਗੇ ਲੱਗਦੇ, ਨਾ ਕੋਈ ਮਰਦ ਨਹੀਂ ਚੰਗਾ ਲੱਗਦਾ। ਔਰਤ ਔਰਤ ਦੀ ਦੁਸ਼ਮਣ, ਔਰਤ ਹਰਸਿਮਰਤ ਕੌਰ ਦੁਸ਼ਮਣ, ਮੇਰੀ ਦੁਸ਼ਮਣ ਜੇ। ਹਰਸਿਮਰਤ ਕੌਰ ਨੇ ਮੇਰਾ ਭਰਾ ਖਾਧਾ, ਮੇਰੀ ਮਾਂ ਖਾਧੀ, ਮੇਰੇ ਭਰਾ, ਮੇਰੇ ਪਿਓ ਦਾ ਤੇ ਮੇਰੇ ਫੁੱਫੜ ਦਾ ਐਕਸੀਡੈਂਟ ਫਤਿਹ ਵਾਲੀ ਦੇ ਵਿੱਚ ਕਰਾਏ ਜੇ, ਰਮਦਾਸ ਵਾਲੀ ਸੜਕ, ਬਾਬਾ ਬੁੱਢਾ ਸਾਹਿਬ ਵਾਲੀ।
ਭੈਣ ਜੀ, ਤੁਹਾਡਾ ਨਾਮ ਕੀ? ਕਿੱਥੋਂ ਦੇ ਰਹਿਣ ਵਾਲੇ? ਕੀ ਨਾਮ?
ਮੈਂ ਜੁਝਾਰ ਸਿੰਘ ਐਵੀਨਿਊ ਦੀ ਰਹਿਣ ਵਾਲੀ, ਨੰਬਰ 2, ਹਾਊਸ ਨੰਬਰ 52।
ਮਾਈਕ ਨਾ, ਮਾਈਕ ਨਾ, ਮਣੀ ਕੀ ਗੱਲ ਹੋਈ, ਕਿਉਂ ਆਏ ਇੱਥੇ? ਪਹਿਲੇ ਸਾਫ਼ ਕਰਕੇ ਦੱਸੋ।
ਮੈਂ ਆਈ ਨਰੈਣ ਸਿੰਘ ਚੌੜੇ ਨੂੰ, ਮੈਂ ਬਸਤੇ 2007 ਚ ਵੰਡੇ ਸੀ, ਜਿਹੜਾ 2000 ਮੇਰੇ ਹਸਬੰਡ ਬਲਵਿੰਦਰ ਸਿੰਘ ਨੇ ਇਲੈਕਸ਼ਨ ਲੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਮਾਨ ਵੱਲੋਂ।
ਨਰੈਣ ਸਿੰਘ ਜੋੜੇ ਨੂੰ ਤੁਸੀਂ ਸਮਰਥਨ ਕਰਨ ਵਾਸਤੇ ਆਏ ਹੋ?
ਹਾਂਜੀ, ਮੈਂ ਉਹਨਾਂ ਨੂੰ ਮਿਲਣਾ, ਮੈਂ ਦਰਸ਼ਨ ਹੀ ਕਰਨੇ ਉਹਨਾਂ ਦੇ।
ਇਹ ਡੱਬਾ ਕਾਹਦੇ ਵਾਸਤੇ ਲਿਆਂਦਾ ਜੀ?
ਮੈਂ ਉਹਨਾਂ ਨੂੰ ਖਵਾਉਣੀ ਬਰਫੀ, ਮੈਂ ਬਰਫੀ ਗੱਚਕ ਖਵਾਉਣੀ ਉਹਨਾਂ ਨੂੰ।
ਨਹੀਂ, ਇਹ ਗੋਲੀ ਚਲਾਈ ਤਾਂ ਕਰਕੇ ਇਹ?
ਨਹੀਂ, ਉਹਨਾਂ ਨੇ ਧੱਕਾ ਹੁਣ ਲਿਆ ਆ, ਮੈਨੂੰ ਪਤਾ ਆ। ਉਹਨਾਂ ਨੇ ਬਹੁਤ ਵਾਲੀ ਪ੍ਰਾਪਰਟੀ ਕੋਈ ਨਹੀਂ ਰਹਿ ਗਈ, ਉਹਦੀ ਪ੍ਰਾਪਰਟੀ ਨਹੀਂ ਰਹਿ ਗਈ, ਮੇਰੀ ਕੋਈ ਪ੍ਰਾਪਰਟੀ ਨਹੀਂ ਰਹਿ ਗਈ।
ਪਰ ਹਰਮੰਦਰ ਸਾਹਿਬ ਦੇ ਉੱਪਰ ਗੋਲੀ ਚਲਾਈ ਗਈ ਹੈ ਨਰੈਣ ਸਿੰਘ ਜੋੜਾ ਦੇ ਵੱਲੋਂ।
ਮੈਂ ਸਾਡੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਇਹਨੇ ਮਜੀਠੀਏ ਨੇ, ਇਹਨੇ ਬੇੜਾ ਗਰਕ ਜਿਆ, ਇਹਨੇ ਥਾਣੇ ਧਮਾਕੇ ਹੁੰਦੇ, ਇਹਦੇ ਘਰ 'ਚ ਧਮਾਕਾ ਕਰਾ, ਮੈਨੂੰ ਤਾਂ ਠੰਡ ਪੈਂਦੀ ਆ। ਇਹਦੇ ਘਰ 'ਚ ਧਮਾਕਾ ਕਰਾ, ਇਹਦੇ ਬੱਚੇ ਦੋ ਮੁੰਡੇ ਮੈਂ ਵੇਖੇ ਆ, ਇਹਦੇ ਦੋ ਮੁੰਡੇ ਮਾਰੋ, ਮੈਨੂੰ ਤਾਂ ਠੰਡ ਪੈਂਦੀ ਆ।
ਕੀ ਨਾਮ ਕੀ ਤੁਹਾਡਾ? ਤੁਹਾਡਾ ਕੀ ਨਾਮ ਆ?
ਮੈਨੂੰ ਕੁਝ ਨਹੀਂ।
ਕਿਉਂ ਲੈ ਕੇ ਆਏ ਹੋ?
ਇਹਨਾਂ ਮੈਂ ਮਠਾਈ ਤਾਂ ਲੈ ਕੇ ਆਈ, ਇਹ ਰਵੀ ਕਰਨ ਕਾਹਲੋਂ ਨੇ, ਇਹ ਜਿਹੜਾ ਆ ਸੁੱਖੀ ਰੰਧਾਵਾ, ਨਿਰਮਲ ਸਿੰਘ ਕਾਹਲੋਂ, ਇਹਨਾਂ ਐਕਸੀਡੈਂਟ ਕਰਾਇਆ ਅੱਜ ਦਾ ਦਿਨ। ਮੇਰਾ ਭਰਾ ਰਵੇਲ ਸਿੰਘ ਆਈ ਜੀ ਰਾਜਪਾਲ ਮੀਨਾ ਦੇ ਨਾਲ ਇਹਨੇ ਐਕਸੀਡੈਂਟ ਕਰਾਇਆ, ਮੇਰਾ ਭਰਾ ਮਾਰਿਆ, ਮੇਰੀ ਮਾਂ ਮਾਰੀ।
ਮੇਰੀ ਗੱਲ
5/8/2008 ਨੂੰ, 5/12 ਅੱਜ ਦੀ ਤਰੀਕ।
ਕਿਹਨਾਂ ਨੂੰ ਮਾਰਿਆ? ਕਿਹਨਾਂ ਨੂੰ ਮਾਰਿਆ? ਨਾਮ ਕੀ ਤੁਹਾਡਾ?
ਮੈਨੂੰ ਨਹੀਂ ਠੰਡ ਪੈਂਦੀ। ਪੰਜਾਬ ਪੁਲਿਸ ਦੇ ਆਵੇ ਇੱਥੇ, ਮੈਨੂੰ ਇਹਦੇ ਪੱਗਾਂ ਨਹੀਂ ਜੇ ਚੰਗੀਆਂ ਲੱਗਦੀਆਂ, ਮੈਂ ਕੀ ਕਰਾਂ?
ਤੁਹਾਡਾ ਨਾਮ ਕੀ ਹੈ?
ਮੈਂ ਮਠਿਆਈ ਇਸੇ ਕਰਕੇ ਨਰੈਣ ਸਿੰਘ ਚੌੜੇ ਨੂੰ ਦੇਣੀ ਆ, ਆਹ ਨਰੈਣ ਸਿੰਘ ਚੌੜੇ ਨੂੰ ਦੇਣੀ ਆ।
ਡੱਬਾ ਕਿਹਦੇ ਵਾਸਤੇ ਲੈ ਕੇ ਆਏ ਹੈ? ਕਾਰਨ ਕੀ ਹੈ, ਕਿਉਂ ਦੇਣਾ?
ਕਿਉਂ ਦੇਣਾ ਜੀ ਡੱਬਾ?
ਨਾਮ
ਕਿਉਂ ਦੇਣਾ? ਕੀ ਨਾਮ ਹੈ ਤੁਹਾਡਾ?
ਕੀ ਨਾਮ ਤੁਹਾਡਾ? ਮੈਡਮ ਇੱਥੇ ਪਹੁੰਚੇ।
ਮੈਨੂੰ ਤੁਹਾਡੀ ਪ੍ਰੈਸ ਨਹੀਂ ਚੰਗੀ ਲੱਗਦੀ ਹੁਣ, ਮੈਨੂੰ ਤੁਹਾਡੀਆਂ ਪ੍ਰੈਸਾਂ ਨਹੀਂ ਚੰਗੀਆਂ ਲੱਗਦੀਆਂ, ਮੈਨੂੰ ਨਹੀਂ ਤੁਹਾਡੀਆਂ ਪ੍ਰੈਸਾਂ ਚੰਗੀਆਂ ਲੱਗਣੀਆਂ। ਅਦਾਲਤਾਂ ਨੂੰ ਲੋਕ ਲਾ ਦੋ, ਅਦਾਲਤਾਂ ਨੂੰ ਲੋਕ ਲਾ, ਅਦਾਲਤਾਂ ਨੂੰ ਲੋਕ ਲਾ ਦੋ।
ਪਿੱਛੇ ਆਇਓ, ਪਿੱਛੇ ਆਇਓ। ਉਹ ਆਇਓ ਯਾਰ ਥੱਲੇ ਭਾਈ, ਸਾਈਡ ਦਿਓ ਸਾਰੇ ਯਾਰ।
ਮੈਨੂੰ ਠੰਡ ਕਰੇ ਪਾਈ ਪੈਣੀ ਏ। ਮੈਂ ਆਹ ਬਰਫੀ ਲੈ ਕੇ ਆਈ ਆ। ਅੱਜ ਮੇਰੇ ਭਰਾ ਦਾ 5/12/2008 ਨੂੰ ਐਕਸੀਡੈਂਟ। ਇਹਨਾਂ ਦੋ ਦੋ ਜੀ ਕਰਾਇਆ ਦਾ ਵੀ ਕੰਨ ਕਾਲੋ ਨੇ ਸਟਾਚੀਆਂ ਦਿੱਤੀਆਂ। ਦੋ ਦੋ ਚੀਖਾਂ ਬਲੀਆਂ ਮੇਰੀਆਂ, ਉਹ ਸਾਡੀਆਂ ਤਿੰਨ ਤਿੰਨ ਬਾਲਾਂ ਮੇਰੀਆਂ। ਮੈਨੂੰ ਫੇਰ ਠੰਡ ਪੈਣੀ ਆ। ਮੈਂ ਨਹੀਂ ਤਾਂ ਕਿਸੇ ਨੂੰ ਲੰਘਣ ਦੇਣਾ ਇੱਥੋਂ। ਮੈਨੂੰ ਠੰਡ ਕਰੇ ਪਾਈ ਪੈਣੀ ਏ। ਮੈਂ ਆਹ ਬਰਫੀ ਲੈ ਕੇ ਆਈ ਆ। ਅੱਜ ਮੇਰੇ ਭਰਾ ਦਾ 5/12/2008 ਨੂੰ ਐਕਸੀਡੈਂਟ। ਇਹਨਾਂ ਦੋ ਦੋ ਜੀ ਕਰਾਇਆ ਦਾ ਵੀ ਕੰਨ ਕਾਲੋ ਨੇ ਸਟਾਚੀਆਂ ਦਿੱਤੀਆਂ। ਦੋ ਦੋ ਚੀਖਾਂ ਬਲੀਆਂ ਮੇਰੀਆਂ, ਉਹ ਸਾਡੀਆਂ ਤਿੰਨ ਤਿੰਨ ਬਾਲਾਂ ਮੇਰੀਆਂ। ਮੈਨੂੰ ਫੇਰ ਠੰਡ ਪੈਣੀ ਆ। ਮੈਂ ਨਹੀਂ ਤਾਂ ਕਿਸੇ ਨੂੰ ਲੰਘਣ ਦੇਣਾ ਇੱਥੋਂ।